ਅੱਜ ਅੰਮ੍ਰਿਤਸਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਮੁੱਖ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਸੌਂਪ ਕੇ ਕਿਸਾਨਾਂ ਦੀਆਂ ਮੰਗਾਂ ਨੂੰ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਗਿਆ। ਇਸ ਮੌਕੇ ਤੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਬਾੜ੍ਹ ਪ੍ਰਭਾਵਿਤ ਕਾਰਨ ਪੰਜਾਬ ਸਮੇਤ ਕਈ ਰਾਜਾਂ ਦੇ ਕਿਸਾਨਾਂ ਨੂੰ ਵੱਡਾ ਨੁਕਸਾਨ ਹੋਇਆ ਹੈ। ਇਸ ਲਈ ਕੇਂਦਰ ਤੇ ਰਾਜ ਸਰਕਾਰਾਂ ਨੂੰ ਤੁਰੰਤ ਰਾਹਤ ਰਕਮ ਜਾਰੀ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਮੰਗ ਪੱਤਰ ਦਿੰਦੇ ਹੋਏ ਕਿਹਾ ਕਿ ਬਾੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਘੱਟੋ ਘੱਟ ਪ੍ਰਤੀ ਏਕੜ ਇੱਕ ਲੱਖ ਤੇ ਜਾਨ ਗਵਾਉਣ ਵਾਲੇ ਪਰਿਵਾਰਾਂ ਨੂੰ ਪੰਜੀ ਲੱਖ ਤੇ ਘਰਾਂ ਦੀ ਮੁਰੰਮਤ ਅਤੇ ਮਲਬਾ ਹਟਾਉਣ ਲਈ ਦਸ ਲੱਖ ਤੇ ਮਿੱਟੀ ਭਰਵਾਈ ਲਈ ਪ੍ਰਤੀ ਕਿੱਲਾ ਇੱਕ ਲੱਖ ਦਾ ਵੱਖਰਾ ਮੁਆਵਜ਼ਾ ਦਿੱਤਾ ਜਾਵੇ। ਇਸ ਤੋਂ ਇਲਾਵਾ ਪਸ਼ੂਆਂ ਦੇ ਨੁਕਸਾਨ ਲਈ ਇੱਕ ਲੱਖ ਦੀ ਰਕਮ ਦਿੱਤੀ ਜਾਵੇ।
ਸਾਡਾ ਜਿਹੜਾ ਇੱਥੇ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਆ ਜੀ, ਇਹ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਬਹੁਤ ਹੀ ਬੇਤਹਾਸ਼ਾ ਗਲਤ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ। ਨਮੀ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਕਦੀ ਮੌਕਚਰ ਚੈੱਕ ਨਹੀਂ ਕੀਤਾ ਗਿਆ ਉਹਨਾਂ ਦੇ ਝੋਨੇ ਦਾ। ਪੀਆਰ ਜਿਹੜੀ ਪਰਮਲ ਦਾ ਝੋਨਾ ਵਾ, ਉਹਨੂੰ ਹਮੇਸ਼ਾ ਹੀ ਪ੍ਰਾਈਵੇਟ ਪਲੇਅਰ ਜਿਹੜਾ ਉਹ ਲੁੱਟ ਕੇ ਖੜਦੇ ਆ ਤੇ ਫਿਰ ਸਾਰਾ ਸਰਕਾਰੀ ਖਰੀਦ ਚ ਪਾਉਂਦੇ ਆ। ਇਸ ਗੱਲ ਨੂੰ ਲੈ ਕੇ ਲੰਘੇ ਤਿੰਨਾਂ ਦਿਨਾਂ ਤੋਂ ਅਸੀਂ ਜਿਹੜਾ ਵਾ ਮੰਡੀ ਚੈਕਿੰਗ ਕੀਤੀ। ਮੰਡੀ ਦੇ ਵਿੱਚ ਸਾਰੀਆਂ ਢੇਰੀਆਂ ਜਿਹੜਾ ਵਾ ਸਤਾਰਾਂ ਨਮੀ ਤੋਂ ਥੱਲੇ ਆਈਆਂ, ਪਰ ਇੱਕ ਵੀ ਢੇਰੀ ਸਰਕਾਰੀ ਖਰੀਦ 'ਚ ਨਹੀਂ ਪਈ ਅੱਜ ਤੱਕ। ਕਿਸਾਨਾਂ ਦੀ ਜਿਹੜੀ ਆ ਉਹ ਕਿਸੇ ਤਰ੍ਹਾਂ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਵੀ ਉਹਨਾਂ ਦੀ ਜ਼ਮੀਨ ਦਾ ਜਿਹੜਾ ਫਰਦ ਲੈਣੀ ਜਾਂ ਉਹਦੇ ਉੱਤੇ ਜਿਹੜਾ ਵਾ ਉਹ ਸਾਰਾ ਪਤਾ ਕਰਨਾ, ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਗੱਲਬਾਤ ਨਹੀਂ ਹੈ। ਜਿਹੜੇ ਕਿਸਾਨਾਂ ਦਾ ਅਸੀਂ ਸਰਕਾਰੀ ਰੇਟ 'ਚ ਪਵਾ ਕੇ ਆਏ ਆ, ਉਹਨਾਂ ਵੀ ਜਿਹੜਾ ਵਾ ਉਹਨਾਂ ਦਾ ਕੋਈ ਮੈਪ ਨਹੀਂ ਲਿਆ ਗਿਆ, ਕੋਈ ਕੁਝ ਨਹੀਂ ਆ, ਬਸ ਧੱਕੇਸ਼ਾਹੀ ਦੇ ਨਾਲ ਇੱਕ ਵਾਰੀ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰਨ ਦਾ ਯਤਨ ਕੀਤਾ ਵਾ। ਸੋ ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠੇ ਹਾਂ ਵੀ ਜਿੰਨੇ ਵੀ ਇੰਸਪੈਕਟਰ ਵਾ ਜਾਂ ਜਿੰਨੇ ਵੀ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਜਾਂ ਸੈਕਟਰੀ ਆ, ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਬਣਦੀ ਆ ਉਹ ਕਰੋ, ਨਹੀਂ ਤੇ ਫਿਰ ਸਾਡੇ ਵੱਲੋਂ ਸੰਘਰਸ਼ ਜਿਹੜਾ ਜਾਰੀ ਰਹੂਗਾ ਜੀ।
ਪਰ ਸਰਕਾਰਾਂ ਵੱਲੋਂ ਕਿਹਾ ਜਾਂਦਾ ਵੀ ਅਸੀਂ ਪਹਿਲਾਂ ਇੰਤਜ਼ਾਮ ਕੀਤੇ ਜਾ ਰਹੇ ਨੇ, ਕਿਸੇ ਵੀ ਤਰ੍ਹਾਂ ਕਿਸਾਨ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ, ਉਹਨਾਂ ਦੀ ਜਿਹੜੀ ਇਹ ਫਸਲ ਹੈ ਸਹੀ ਮੁੱਲ ਦਿੱਤਾ ਜਾਊਗਾ।
ਅਸੀਂ ਪਿਛਲੀ ਵਾਰੀ ਅਖਬਾਰ 'ਚ ਪੜ੍ਹਿਆ ਵੀ ਅੰਮ੍ਰਿਤਸਰ ਦੀ ਮੰਡੀ ਜਿਹੜੀ ਆ ਉਹਨੂੰ ਸਭ ਤੋਂ ਵੱਧ ਜਿਹੜੀ ਸ਼ਾਬਾਸ਼ ਮਿਲੀ ਆ ਵੀ ਸਭ ਤੋਂ ਜ਼ਿਆਦਾ ਝੋਨਾ ਸਰਕਾਰੀ ਖਰੀਦ 'ਚ ਅੰਮ੍ਰਿਤਸਰ ਦੀ ਮੰਡੀ 'ਚ ਵਿਕਿਆ ਤੇ ਸਭ ਤੋਂ ਚੰਗੇ ਤਰੀਕੇ ਨਾਲ ਵਿਕਿਆ। ਜਦੋਂ ਅਸੀਂ ਗਰਾਊਂਡ ਲੈਵਲ ਤੇ ਕਿਸਾਨਾਂ ਕੋਲ ਜਾਂਦੇ, ਇੱਕ ਵੀ ਕਿਸਾਨ ਦਾ ਸਰਕਾਰੀ ਖਰੀਦ 'ਚ ਨਹੀਂ ਪਿਆ। ਅਸੀਂ ਤੁਹਾਡੇ ਸਾਹਮਣੇ ਹੱਥ ਖੜੇ ਕਰਾਉਣੇ, ਤੁਸੀਂ ਉਦੋਂ ਚੈੱਕ ਕਰਿਓ ਵੀ ਕਿੰਨੇ ਕਿਸਾਨਾਂ ਨੇ। ਇਹ ਗੱਲ ਤੇ ਠੀਕ ਆ ਵੀ ਸਾਡਾ ਇਲਾਕਾ ਬਾਸਮਤੀ ਵਾਲਾ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਲਾਉਣੇ ਆ, ਪਰ ਇਹ ਨਹੀਂ ਆ ਵੀ ਅਸੀਂ ਪਰਮਲ ਲਾਉਂਦੇ ਹੀ ਨਹੀਂ ਆ। ਪਰ ਜੇ ਲਾਉਂਦੇ ਆ, ਅਸੀਂ ਪਰਮਲ ਲਾਉਂਦੇ ਆ ਤੇ ਸਾਡਾ ਕਿਤੇ ਵੀ ਸਰਕਾਰੀ ਖਰੀਦ 'ਚ ਨਹੀਂ ਵਿਕਦਾ, ਪਰ ਜਿੰਨੀ ਪਰਮਲ ਲੱਗਦੀ ਆ ਉਹ ਸਾਰੀ ਸਰਕਾਰੀ ਖਰੀਦ 'ਚ ਪਵਾ ਪੈ ਜਾਂਦੀ ਆ। ਇਹਦੇ ਪਿੱਛੇ ਆਖਰਕਾਰ ਚੱਲ ਕੀ ਰਿਹਾ ਵਾ, ਗੋਰਖ ਧੰਦਾ ਕਿਸ ਤਰ੍ਹਾਂ ਬਣਿਆ ਏ? ਇਹ ਵਿੱਚੇ ਹੀ ਆੜ੍ਹਤੀਏ, ਵਿੱਚੇ ਸੈਲਰ ਮਾਲਕ, ਵਿੱਚੇ ਜਿਹੜੇ ਆਪਣਾ ਜਿੰਨੇ ਮਾਰਕ ਫੈਡ ਪਨਸ਼ਪ ਜਿੰਨੇ ਵੀ ਆਏ, ਸਾਰੇ ਇਲਾਕੇ ਦੇ ਸਾਰਾ ਕੁਝ ਇਹ ਮਤਲਬ ਇਹਨੂੰ ਚਲਾਈ ਜਾ ਰਹੇ ਆ।
ਕੀ ਲੱਗਦਾ ਸਰਕਾਰ ਦੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ?
ਸਰਕਾਰ ਦੇ ਦਾਅਵੇ ਤੇ ਹੈ ਹੀ ਖੋਖਲੇ ਆ। ਸਰਕਾਰ ਦੇ ਦਾਅਵੇ ਕੀ ਆ? ਜਿਹੜਾ ਸਰਕਾਰ ਇਹ ਕਹਿੰਦੀ ਹੁੰਦੀ ਕਿਸੇ ਟਾਈਮ ਕਿ ਭਾਈ ਤੁਸੀਂ ਜਿਹਨੂੰ ਕਿਤੇ ਡਰ ਲੱਗਦਾ ਵਾ ਉਹ ਸਿਕਿਉਰਿਟੀ ਗਾਰਡ ਨਾ ਖੜੇ, ਉਹ ਮੁਰਗੀ ਖਾਨਾ ਖੋਲ੍ਹ ਲੇ, ਤੇ ਉਹ ਸਰਕਾਰ ਅੱਜ ਸਭ ਤੋਂ ਵੱਧ ਸਿਕਿਉਰਿਟੀ ਉਹਨਾਂ ਦੇ ਕੋਲ ਵਾ। ਉਹਦੇ ਭਾਸ਼ਣ ਵੀ ਜਿਹੜਾ ਅੱਗੇ ਸ਼ੀਸ਼ਾ ਲਾ ਕੇ ਦਿੰਦੇ ਆ ਵਰਲਡ ਪ੍ਰੂਫ ਵੀ ਸਾਨੂੰ ਇੰਨਾ ਜ਼ਿਆਦਾ ਉਹ ਹੈਗਾ ਵਾ ਡਰ। ਜੇ ਉਹਨਾਂ ਨੇ ਚੈੱਕ ਵੰਡਣੇ ਆ ਤੇ ਉਹ ਤਿੰਨ ਬੰਦਿਆਂ ਨੂੰ ਚੈੱਕ ਦਿੰਦੇ ਆ ਤੇ ਉਹਦੇ ਉੱਤੇ ਖਰਚਾ ਜਿਹੜਾ ਵਾ ਉਹ ਤੀਹ ਤੀਹ ਲੱਖ ਦਾ ਕਰ ਜਾਂਦੇ ਆ, ਤੇ ਚੈੱਕ ਜਿਹੜੇ ਆ ਉਹ ਵੰਡ ਕੇ ਜਾਂਦੇ ਸੱਠ ਹਜ਼ਾਰ ਦੇ।
ਸੋ ਇਹ ਸਰਕਾਰ ਤੇ ਕਿਤੇ ਗਰਾਊਂਡ ਲੈਵਲ ਤੇ ਹੈ ਹੀ ਨਹੀਂ ਆ। ਸਰਕਾਰ ਜਿਹੜੀ ਆਪਣੀਆਂ ਜ਼ਬਾਨਾਂ ਤੋਂ ਭੱਜਦੀ ਨਜ਼ਰ ਆਉਂਦੀ। ਜਿਹੜੀ ਸਰਕਾਰ ਇਹ ਕਹਿੰਦੀ ਸੀ ਵੀ ਜਿਹਨੂੰ ਐਂ ਲੱਗਦਾ ਵਾ ਮੁਰਗੀ ਖਾਨੇ ਖੋਲ ਲਓ, ਜਿਹਨੂੰ ਡਰ ਲੱਗਦਾ ਵਾ ਇਹ ਕਰ ਲਓ, ਉਹਨੂੰ ਕਹਾ ਵੀ ਅੱਜ ਪਿੰਡਾਂ ਦੇ ਵਿੱਚ ਜਾਵੇ ਜਿੱਥੇ ਹੜ੍ਹ ਆਏ ਆ, ਤੇ ਫਿਰ ਲੋਕ ਸਪੀਡ ਚੈੱਕ ਕਰ ਲੈਣਗੇ। ਫਿਰ ਵੇਖਿਆ ਹੀ ਆਪਾਂ ਵੀ ਭਗਵੰਤ ਮਾਨ ਜੀ ਕਿਸ ਤਰ੍ਹਾਂ ਹੈਲੀਕਾਪਟਰ ਲੈ ਕੇ ਭੱਜੇ ਆ, ਉਹ ਕਿਸਾਨ ਹੀ ਪੁੱਛਣ ਗਏ ਸੀ। ਜਿਹੜੇ ਕਿਸਾਨਾਂ ਨਾਲ ਧਰਨਿਆਂ 'ਚ ਬਹਿ ਕੇ ਉਹਨਾਂ ਨੂੰ ਕੇਲੇ ਖਵਾਉਂਦੇ ਰਹੇ ਜੇ, ਜੂਸ ਪਿਆਉਂਦੇ ਰਹੇ ਜੇ, ਅੱਜ ਉਹਨਾਂ ਕਿਸਾਨਾਂ ਕੋਲ ਕਿਹੜੇ ਖੰਜਰ ਆ ਗਏ ਵੀ ਤੁਸੀਂ ਹੈਲੀਕਾਪਟਰ ਤੇ ਚੜ੍ਹ ਕੇ ਭੱਜਦੇ ਜੇ? ਉਹਨਾਂ ਦੇ ਸਵਾਲਾਂ ਦੇ ਜਵਾਬ ਦਿਓ ਤੇ ਮਸਲੇ ਹੱਲ ਕਰੋ।
ਡੱਲੇਵਾਲ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ?
ਡੱਲੇਵਾਲ ਸਾਹਿਬ ਸਪੈਸ਼ਲ ਇਸ ਲੁੱਟ ਵਾਸਤੇ ਆਏ। ਉਹ ਕਹਿੰਦੇ ਵੀ ਮੇਰੀ ਜ਼ਿੰਦਗੀ ਦਾ ਚਾਲੀ ਸਾਲਾਂ ਦਾ ਤਜਰਬਾ, ਕਦੀ ਇਹੋ ਜਿਹੀ ਲੁੱਟ ਨਹੀਂ ਵੇਖੀ ਵੀ ਜਿਹੜੀ ਸ਼ਰੇਆਮ ਹੀ ਕਿਸਾਨ ਜਿਹੜਾ ਵਾ ਬਾਜ਼ਾਰ 'ਚ ਲੁੱਟ ਲਿਆ ਜਾਵੇ। ਸੋ ਇਹ ਕਿਸਾਨ ਇਹ ਲੁੱਟ ਨੂੰ ਜਿਹੜਾ ਵਾ ਰੁਕਾਉਣ ਵਾਸਤੇ ਉਹ ਪੂਰੀ ਜਦੋਜਹਿਦ ਅੱਜ ਤਿੰਨਾਂ ਦਿਨਾਂ ਤੋਂ ਕਰ ਰਹੇ ਆ ਜੀ।
ਦੇਖੋ, ਅੱਜ ਕੱਲੇ ਡੀਸੀ ਦਫ਼ਤਰ ਪਟਿਆਲਾ ਆਪਣੇ ਇੱਥੇ ਅੰਮ੍ਰਿਤਸਰ ਦੇ ਧਰਨਾ ਨਹੀਂ ਹੈ, ਅੱਜ ਪੂਰੇ ਭਾਰਤ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਮੂਹਰੇ ਧਰਨਾ ਹੈ। ਆਪਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਮੰਗਾਂ ਸੀ, ਉਹਨਾਂ ਨੂੰ ਲੈ ਕੇ ਹੜ੍ਹਾਂ ਨੇ ਮਾਰਿਆ ਲੋਕਾਂ ਨੂੰ, ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸਰਕਾਰ ਨੇ ਕਿਸਾਨਾਂ ਦੀ ਕੋਈ ਬਾਂਹ ਫੜਨ ਦੀ ਗੱਲ ਨਹੀਂ ਕੀਤੀ। ਕਿਸਾਨਾਂ ਨੂੰ ਮੁਆਵਜ਼ਾ ਕਿੰਨਾ ਚਾਹੀਦਾ, ਅਸੀਂ ਮੰਗ ਪੱਤਰ 'ਚ ਲਿਖਿਆ ਹੈ ਕਿ ਜਿਹੜੇ ਕਿਸਾਨਾਂ ਦੀ ਫਸਲ ਮਰੀ ਹੈ ਉਹਨਾਂ ਨੂੰ ਇੱਕ ਲੱਖ ਰੁਪਈਆ ਘੱਟੋ ਘੱਟ ਫਸਲ ਦਾ ਮੁਆਵਜ਼ਾ, ਔਰ ਇੱਕ ਲੱਖ ਰੁਪਈਆ ਹੀ ਉਹਨੂੰ ਜਿਹੜੇ ਕਿਸਾਨਾਂ ਦੇ ਖੇਤ 'ਚ ਰੇਤਾ ਭਰ ਗਿਆ ਉਹਨੂੰ ਰੇਤੇ 'ਚੋਂ ਬਾਹਰ ਕੱਢਣ ਲਈ, ਔਰ ਜਿਹੜੇ ਲੋਕਾਂ ਦੇ ਮਕਾਨ ਢਹਿ ਗਏ ਉਹ ਘੱਟੋ ਘੱਟ ਦਸ ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਹੈ ਉਹਨਾਂ ਵਿਅਕਤੀਆਂ ਨੂੰ ਘੱਟੋ ਘੱਟ ਪੱਚੀ ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪਸ਼ੂ ਮਰੇ ਨੇ, ਲੱਖ ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪਰਾਲੀ ਦੇ ਸਬੰਧ 'ਚ ਕਿਸਾਨਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਕੀਤੀ ਜਾਂਦੀ ਹੈ, ਅਗਰ ਇਹ ਗੱਲ ਆਉਂਦੀ ਹੈ ਤਾਂ ਤੁਸੀਂ ਅੰਦਾਜ਼ਾ ਲਾਇਓ ਕਿ ਕਿਸਾਨਾਂ ਦੇ ਪੱਖ 'ਚ ਬਹੁਤ ਕੁਝ ਪਿਆ ਹੈ। ਜਿਹੜਾ ਕੁਝ ਕਿਸਾਨਾਂ ਦੇ ਪੱਖ 'ਚ ਪਿਆ ਹੈ ਉਹਨੂੰ ਤੇ ਮਤਲਬ ਵੇਚਿਆ ਹੀ ਨਹੀਂ ਜਾਂਦਾ ਔਰ ਕਿਸਾਨ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ। ਸੋ ਇਹ ਜਿਹੜੇ ਪੱਖ ਨੇ, ਕਿਸਾਨ ਦੇ ਕੋਈ ਪੱਖ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ। ਔਰ ਇਦੋਂ ਵੀ ਗਾਹਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੈ ਕੇ ਅਸੀਂ ਅੱਜ ਇੱਥੇ ਆਏ ਹਾਂ, ਜਿਵੇਂ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਜਿਹਦੇ ਲਈ ਅਸੀਂ ਇੱਥੇ ਪਹੁੰਚੇ ਹਾਂ। ਸੋ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਖਰੀਦ ਦਾ ਮੁੱਦਾ ਜਿਹੜਾ ਅੱਜ ਵੱਡੀ ਪੱਧਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਉੱਭਰਿਆ ਹੋਇਆ ਹੈ, ਲੁੱਟਿਆ ਜਾ ਰਿਹਾ ਕਿਸਾਨਾਂ ਨੂੰ। ਕਿ ਪਤਾ ਲੱਗਿਆ ਲੋਕਾਂ ਤੋਂ ਕਿ ਪਿਛਲੇ ਲੰਬੇ ਸਮੇਂ ਤੋਂ ਕਦੇ ਖਰੀਦ ਏਜੰਸੀਆਂ ਮੰਡੀ 'ਚ ਖਰੀਦਣ ਹੀ ਨਹੀਂ ਆਈਆਂ।
ਮੁੱਖ ਮੰਤਰੀ ਸਾਹਿਬ ਆਉਂਦੇ ਨੇ ਨਾਲੇ ਵਿੱਚ ਹਰ ਚੀਜ਼ ਦਾ ਲੋਕਾਂ ਨੂੰ ਮੁਆਵਜ਼ਾ ਦੇ ਕੇ ਜਾਂਦੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹਣਾ ਕਿ ਪਹਿਲੀ ਤਾਂ ਗੱਲ ਆ, ਕਿਸਾਨ ਤੇਰੇ ਨਾਲ ਗੱਲ ਕਰਨੀ ਚਾਹੁੰਦੇ ਆ, ਤੂੰ ਦੂਜਿਆਂ ਨੂੰ ਕਹਿੰਦਾ ਸੀਗਾ ਜਹਾਜ਼ ਕੇ ਚੜ੍ਹ ਕੇ ਮੁੜ ਜਾਂਦੇ ਆ, ਅੱਜ ਤੁਸੀਂ ਵੀ ਜਹਾਜ਼ ਤੇ ਉਸੇ ਤਰੀਕੇ ਨਾਲ ਚੜ੍ਹ ਕੇ ਮੁੜੇ ਹੋ। ਲੋਕਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਸਮਝੀ। ਆ ਬਿਲਕੁਲ ਅਜਨਾਲੇ ਦੀ ਵੱਟ ਦੇ ਨਾਲ ਅੰਮ੍ਰਿਤਸਰ ਵੀ ਅਜਨ ਦੇ ਵਿੱਚ ਹੀ ਪੈਂਦਾ ਅਜਨਾਲਾ, ਇੱਥੇ ਕਿਸਾਨਾਂ ਨੂੰ ਲੁੱਟਿਆ ਗਿਆ, ਮੰਡੀਆਂ ਦੇ ਵਿੱਚ ਲੁੱਟਿਆ ਜਾ ਰਿਹਾ ਔਰ ਸਾਡੇ ਮੁੱਖ ਮੰਤਰੀ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਵੱਲ। ਧੰਨਵਾਦ।